ਲੋਕ ਸਭਾ ਹਲਕਾ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਚੋਣ ਲੜ ਰਹੇ ਨਰਿੰਦਰ ਕੁਮਾਰ ਸ਼ਰਮਾ ਅੱਜ Banur ਪਹੁੰਚੇ ਹੋਏ ਨੇ। ਸ਼ਰਮਾ ਜੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਦਾ ਭਰਵਾਂ ਸਹਿਯੋਗ ਮਿਲ ਰਿਹਾ ਹੈ ਅਤੇ ਉਹਨਾਂ ਨੇ ਅੱਜ ਤਾਬੜਤੋੜ ਹਮਲੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਕੀਤੇ ਨੇ। ਆਪਾਂ ਇਸ ਵਕਤ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਨਰਿੰਦਰ ਸ਼ਰਮਾ ਜੀ Banur ਪਹੁੰਚ ਕੇ ਬਾਕੀ ਪਾਰਟੀ ਦੇ ਸੰਬੰਧ ਵਿੱਚ ਕੀ ਕਹਿ ਰਹੇ ਨੇ?
ਆ ਸ਼੍ਰੋਮਣੀ ਅਕਾਲੀ ਦਲ ਨੇ 6-7 ਦਿਨ ਪਹਿਲਾਂ ਹੀ, ਮੈਂ ਸਮਝਦਾ, ਇੱਕ ਵਰਕਰ ਨੂੰ, ਇੱਕ ਆਮ ਪਿੰਡ 'ਚ ਰਹਿਣ ਵਾਲੇ ਨੂੰ ਐਡਾ ਵੱਡਾ ਮਾਣ ਸਤਿਕਾਰ ਦਿਆ, ਮੈਨੂੰ ਐਡੀ ਵੱਡੀ ਜਥੇਬੰਦੀ ਦੀ ਇਸ ਹਲਕੇ ਤੋਂ ਟਿਕਟ ਦਈ ਆ। ਯਾਨੀ ਤੁਸੀਂ ਦੇਖ ਲਿਓ ਵੀ 6-7 ਦਿਨਾਂ 'ਚ ਹੀ ਜਿਹੜੀ ਮੇਰੀ ਕੰਪੇਨ ਆ, ਲੋਕ ਲਹਿਰ ਬਣ ਗਈ, ਯਾਨੀ ਇੰਨਾ ਪਿਆਰ ਆ। ਸੋ Banur ਤਾਂ ਮੇਰੀ ਕਰਮ ਭੂਮੀ ਆ, ਇੱਥੇ ਤਾਂ ਮੈਂ ਬਚਪਨ ਤੋਂ ਆਉਂਦਾ ਰਿਹਾ। ਮੇਰੇ ਖਿਆਲ ਕੋਈ ਪਿੰਡ ਇਹੋ ਜਿਹਾ ਨਹੀਂ ਜਿੱਥੇ ਮੈਂ ਡੋਰ ਟੂ ਡੋਰ ਕੈਪਟਨ ਸਾਹਿਬ ਦੇ ਟਾਈਮ ਤੇ ਵੋਟਾਂ ਨਹੀਂ ਮੰਗੀਆਂ। ਹੁਣ ਮੈਂ ਇੱਥੇ ਸਰਪੰਚ ਰਿਹਾ, ਸਾਡਾ ਬਲਾਕ ਰਾਜਪੁਰਾ ਸੀਗਾ ਉਸ ਟਾਈਮ, ਡੀਸੀ ਪਟਿਆਲਾ ਸੀਗਾ। ਸੋ ਮੇਰੇ ਤਾਂ ਹਰ ਪਰਿਵਾਰ ਨਾਲ, ਹਰ ਘਰ ਤੱਕ ਰਿਸ਼ਤੇ ਆ। ਮਤਲਬ ਇਸੇ ਗੱਲ ਦੀ ਬਹੁਤ ਵੱਡੀ ਖੁਸ਼ੀ ਆ ਕਿ ਇੱਕ ਪੁਆਧੀ ਭਰਾ ਨੂੰ ਟਿਕਟ ਮਿਲੀ ਹੈਗੀ ਹੈ, ਪੁਆਧੀ ਬੋਲਣ ਵਾਲੇ ਨੂੰ। ਸੋ ਇਹ ਪਰਮਾਤਮਾ ਦੀ ਕਿਰਪਾ ਆ, ਵਨ ਸਾਈਡਡ ਹੋਊਗਾ। ਬਾਕੀ ਜਿਹੜੇ ਦੋਨੇ ਕੈਂਡੀਡੇਟ ਆ, ਇਸ ਵਾਰ ਜਿਹੜਾ ਕੈਂਡੀਡੇਟਾਂ ਦਾ ਕਿਰਦਾਰ ਔਰ ਪਾਰਟੀ ਦਾ ਕਿਰਦਾਰ ਦੇਖ ਕੇ ਲੋਕਾਂ ਨੇ ਵੋਟ ਪਾਣੀ। ਜੇ ਕੈਂਡੀਡੇਟ ਦਾ ਕਿਰਦਾਰ ਦੇਖ ਲਈਏ, ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰੀ ਐਮਪੀ ਕਾਂਗਰਸ ਦੇ ਰਹੇ ਆ, ਕਾਰਗੁਜ਼ਾਰੀ ਜ਼ੀਰੋ ਆ। ਅੱਜ ਵੀ ਕਾਂਗਰਸ ਦੇ ਅੰਦਰ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਫਿਰ ਜਿਹੜੇ ਗਾਂਧੀ ਜੀ ਆ, ਪਹਿਲਾਂ ਆਪ ਤੋਂ ਬਣੇ, ਫਿਰ ਆਜ਼ਾਦ ਖੜੇ ਹੋਏ, ਫਿਰ ਕਾਂਗਰਸ 'ਚ ਵੜ ਗਏ। ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਹੁਣ ਕਾਂਗਰਸ ਨੂੰ ਪਿਆਰ ਕਰਨ ਲੱਗ ਗਏ। ਆਮ ਆਦਮੀ ਪਾਰਟੀ ਵਾਲੇ ਜਦੋਂ ਚੰਡੀਗੜ੍ਹ 'ਚ ਭਗਵੰਤ ਮਾਨ ਜੀ ਕਹਿੰਦੇ ਆ ਵੀ ਕਾਂਗਰਸ ਬਹੁਤ ਵਧੀਆ ਪਾਰਟੀ ਆ, ਇਸ ਤੋਂ ਤਾਂ ਚੰਗੀ ਪਾਰਟੀ ਪੂਰੇ ਇੰਡੀਆ 'ਚ ਕੋਈ ਹੋ ਹੀ ਨਹੀਂ ਸਕਦੀ। ਜਦੋਂ ਪੰਜਾਬ 'ਚ ਵੜਦੇ ਆ, ਫਿਰ ਕਹਿੰਦੇ ਆ ਕਾਂਗਰਸ ਭ੍ਰਿਸ਼ਟਾਚਾਰੀ ਆ, ਕਾਂਗਰਸ ਬਹੁਤ ਮਾੜੀ ਪਾਰਟੀ ਆ। ਸੋ ਜਿਹੜੇ ਮੇਰੇ ਮੁਕਾਬਲੇ 'ਚ ਸਾਰੇ ਹੀ ਲੜ ਰਹੇ ਆ, ਦੋਗਲੇ ਬੰਦੇ ਆ, ਕੋਈ ਵੀ ਉਹਨਾਂ ਦਾ ਕਰੈਕਟਰ ਨਹੀਂ ਹੈਗਾ, ਕੋਈ ਕਾਰਗੁਜ਼ਾਰੀ ਨਹੀਂ।
ਸ਼ਰਮਾ ਜੀ, ਸਰਕਾਰ ਬਾਰੇ ਕੀ ਕਹੋਗੇ ਜੀ ਆਮ ਆਦਮੀ ਪਾਰਟੀ ਦੀ?
ਸਰਕਾਰ ਦਾ ਬੇੜਾ ਬੈਠਿਆ ਪਿਆ ਭਾਜੀ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ ਗਿਆ, 750 ਕਰੋੜ ਰੁਪਇਆ ਐਡਵਰਟਾਈਜ਼ਮੈਂਟ ਪਰ ਖਰਚ ਕਰ ਰਹੇ ਆ। 25% ਮੁਲਾਜ਼ਮਾਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ ਆ। ਮੁਲਾਜ਼ਮਾਂ ਦਾ ਡੀਏ, ਸ਼੍ਰੋਮਣੀ ਅਕਾਲੀ ਦਲ ਦੀ ਸਮੇਂ ਪੰਜਾਬ ਦੀ ਜਿਹੜੀ ਤਨਖਾਹਾਂ ਸੈਂਟਰਲ ਗਵਰਨਮੈਂਟ ਤੋਂ ਅਬਵ ਹੁੰਦੀਆਂ ਸੀ, ਸਦਾ ਹੀ ਰਹੀਆਂ। ਮਤਲਬ ਬਾਦਲ ਸਾਹਿਬ ਦੇ ਟਾਈਮ ਤੇ ਜਿੰਨੇ ਪੇ ਕਮਿਸ਼ਨ ਬਾਦਲ ਸਾਹਿਬ ਨੇ ਲਾਗੂ ਕਰੇ, ਅੱਜ ਹਾਲਾਤ ਤੁਸੀਂ ਦੇਖੋ, ਪੰਜਾਬ ਦੇ ਮੁਲਾਜ਼ਮਾਂ ਨੂੰ 38% ਡੀਏ ਮਿਲ ਰਿਹਾ ਤੇ ਕੇਂਦਰ ਦੇ ਮੁਲਾਜ਼ਮਾਂ ਨੂੰ 50% ਮਿਲ ਰਿਹਾ ਹੈਗਾ। ਮਤਲਬ ਪੰਜਾਬ ਦੇ ਮੁਲਾਜ਼ਮਾਂ ਦੀ ਤਨਖਾਹ ਕੇਂਦਰ ਦੇ ਮੁਲਾਜ਼ਮਾਂ ਦੀ ਤਨਖਾਹ ਨਾਲੋਂ ਵੀ 10-15 ਹਜ਼ਾਰ ਰੁਪਏ ਪ੍ਰਤੀ ਮੁਲਾਜ਼ਮ ਘੱਟ ਮਿਲ ਰਹੀ ਆ। ਸੋ ਇਹਨਾਂ ਨੂੰ ਹਰਾਉਣ ਵਾਸਤੇ ਤਾਂ ਮੁਲਾਜ਼ਮ ਹੀ ਬਹੁਤ ਆ। ਬਾਕੀ ਕਾਂਗਰਸ ਨੂੰ ਕਾਂਗਰਸ ਹਰਾ ਰਹੀ ਆ, ਤੁਸੀਂ ਦੇਖੋ ਨਾ, ਆਮ ਆਦਮੀ ਪਾਰਟੀ ਤੋਂ ਦੂਸਰਾ ਬੰਦਾ ਚੱਕ ਕੇ ਉਹਨਾਂ ਦੇ ਸਿਰ ਤੇ ਬਿਠਾ ਦਿਆ, 9 ਦੇ 9 ਹਲਕਾ ਇੰਚਾਰਜ। ਕੱਲ੍ਹ ਤੁਹਾਡੇ ਸਾਹਮਣੇ ਗਾਂਧੀ ਜੀ ਨੂੰ ਗਾਲਾਂ ਕੱਢ ਰਹੇ ਤੇ ਕਹਿ ਰਹੇ ਜੀ ਇਹਨਾਂ ਨੇ ਰਾਧਾ ਸੁਆਮੀ ਡੇਰੇ ਨੂੰ ਬਹੁਤ ਮਾੜਾ ਕਿਹਾ, ਉਹੀ ਕਹਿ ਰਹੇ ਤੇ ਸਾਰੀਆਂ ਗੱਲਾਂ। ਸੋ ਮਤਲਬ ਕਾਂਗਰਸ ਨੂੰ ਕਾਂਗਰਸ ਹਰਾ ਰਹੀ ਆ, ਬੀਜੇਪੀ ਨੂੰ ਬੀਜੇਪੀ ਹਰਾ ਰਹੀ ਆ। ਮੈਨੂੰ ਮੇਰਾ ਕਿਰਦਾਰ ਔਰ ਮੇਰੀ ਕਾਰਗੁਜ਼ਾਰੀ ਦੇ ਆਧਾਰ ਤੇ ਲੋਕ ਮੈਨੂੰ ਵੋਟਾਂ ਪਾ ਕੇ ਜ਼ਰੂਰ ਸੇਵਾ ਦੇਣਗੇ।
ਸ਼ਰਮਾ ਜੀ, ਸ਼ਰਮਾ ਜੀ, 2 ਦਿਨ ਪਹਿਲਾਂ ਤੁਸੀਂ ਇੱਕ ਨਸ਼ੇ ਦਾ ਮੁੱਦਾ ਚੱਕਿਆ ਸੀ ਡੇਰਾ ਬੱਸੀਵਾਲ ਜੀ, ਕੀ ਕਹੋਗੇ ਜੀ?
ਭਾਜੀ, ਤੁਸੀਂ ਦੇਖੋ ਵੀ ਇਹੀ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਤੇ 2 ਹਫ਼ਤਿਆਂ 'ਚ ਨਸ਼ੇ ਖਤਮ ਕਰ ਦਾਂਗੇ। ਕਿੰਨੀ ਸੋਸ਼ਲ ਮੀਡੀਆ ਤੇ ਚੱਲਿਆ, ਪਿੰਡ ਦੇ ਲੋਕਾਂ ਨੇ ਨਸ਼ੇ ਸਮੇਤ ਫੜ ਕੇ ਇਹਨਾਂ ਦਾ ਵਰਕਰ ਕੁੱਟ ਕੇ ਥਾਣੇ 'ਚ ਦਿਆ ਹੈਗਾ। ਫਿਰ ਪੂਰੀ ਆਮ ਆਦਮੀ ਪਾਰਟੀ ਨੇ, ਤੁਸੀਂ ਹੱਥ 'ਚ ਦੇਖ ਲਿਓ ਕਿੰਨੀਆਂ ਪੁੜੀਆਂ ਫੜੀ ਗਈ ਉਸ ਤੋਂ, ਕਿੰਨਾ ਨਸ਼ਾ ਫੜਿਆ ਗਿਆ, ਪਤਾ ਕਿੰਨਾ ਪਾਇਆ?